ਲੈ ਲਈ, ਲੈ ਲਈ, ਲੈ ਲਈ। ਇੱਕ ਦਿਵਆਂਗ ਦੀ ਜਾਨ ਉਸਦੇ ਆਪਣੇ ਹੀ ਈ ਰਿਕਸ਼ਾ ਨੇ ਲੈ ਲਈ। ਪਰ ਇਹ ਕੋਈ ਹਾਦਸਾ ਨਹੀਂ, ਸਾਜ਼ਿਸ਼ ਸੀ। ਦਰਅਸਲ ਈ ਰਿਕਸ਼ਾ ਚਲਾਉਣ ਵਾਲਾ ਇੱਕ ਦਿਵਆਂਗ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ, ਪਰ ਇੱਕ ਸ਼ਾਤਰ ਦੀ ਨਜ਼ਰ ਉਸਦੇ ਈ ਰਿਕਸ਼ਾ ਤੇ ਪੈ ਗਈ। ਉਹ ਉਸ ਨੂੰ 250 ਰੁਪਏ ਦਾ ਲਾਲਚ ਦੇ ਕੇ ਸਵਾਰੀ ਬਣ ਕੇ ਨਹਿਰ ਤੇ ਲੈ ਗਿਆ। ਫਿਰ ਉਸ ਨੂੰ ਤਾਂ ਨਹਿਰ 'ਚ ਸੁੱਟ ਦਿੱਤਾ ਤੇ ਉਸ ਦਾ ਈ ਰਿਕਸ਼ਾ ਲੈ ਕੇ ਫਰਾਰ ਹੋ ਗਿਆ। ਘਰ 'ਚ ਹੜਕੰਪ ਮਚ ਗਿਆ ਕਿ ਬੰਦਾ ਘਰ ਨਹੀਂ ਮੁੜਿਆ। ਪੜਤਾਲ ਸ਼ੁਰੂ ਹੋਈ, ਭਾਲ ਸ਼ੁਰੂ ਹੋਈ। ਅਚਾਨਕ ਉਸ ਦੀ ਪਤਨੀ ਦੀ ਨਿਗਾਹ ਈ ਰਿਕਸ਼ਾ ਤੇ ਪੈ ਗਈ। ਉਹ ਈ ਰਿਕਸ਼ਾ ਇੱਕ ਅਣਜਾਣ ਸ਼ਖਸ ਕੋਲ ਸੀ। ਬਸ ਫਿਰ ਕੀ ਸੀ, ਜਦੋਂ ਪੜਤਾਲ ਸ਼ੁਰੂ ਹੋਈ ਤੇ ਸਾਜ਼ਿਸ਼ ਦਾ ਖੁਲਾਸਾ ਹੋ ਗਿਆ। ਤੁਸੀਂ ਆਪ ਹੀ ਦੇਖ ਲਵੋ ਕਿਵੇਂ ਹੋਈ ਗ੍ਰਿਫਤਾਰੀ, ਕਿਵੇਂ ਹੋਈ ਇਹ ਸਾਜ਼ਿਸ਼। DAINIKMAIL PUNJABI TV ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਪਤਾ ਨੀ, ਪਹਿਲਾਂ ਦੋ ਜਣੇ ਸਾਡੇ ਘਰ ਆਏ ਆ, ਸਰਦਾਰ ਜੇ ਆਏ ਆ, ਤੇ ਅਗਲੇ ਦਿਨ ਨਾ ਕੀ ਉਹ 7 ਵਜੇ ਨਾਲ ਕੰਮ ਤੇ ਚਲ ਗਿਆ ਆ।
ਕੌਣ?
ਮਤਲਬ ਮੇਰਾ ਘਰ ਵਾਲਾ ਪਰਮਜੀਤ ਕੰਮ ਤੇ ਚਲ ਗਿਆ 7 ਵਜੇ। ਆਪਾਂ ਉਡੀਕਦੇ ਰਹੇ ਸਾਰੀ ਦੁਪਹਿਰ, ਆਇਆ ਨਹੀਂ। ਸ਼ਾਮੀ ਵੀ ਉਡੀਕਦੇ ਰਹੇ, ਚੱਲ ਆ ਜਾਏਗਾ, ਕਿਤੇ ਦੂਰ ਗੇੜਾ ਲੈ ਕੇ ਗਿਆ ਆ, ਘਰ ਆਇਆ ਨਹੀਂ। ਅਗਲੇ ਦਿਨ ਅਸੀਂ ਫੇਰ ਉਡੀਕਦੇ ਰਹੇ, ਚੱਲ 10-11 ਵਜੇ ਆ ਜਾਏਗਾ, ਫੇਰ ਨਹੀਂ ਆਇਆ। ਅਸੀਂ ਫੇਰ ਰਿਪੋਰਟ ਲਿਖਾਉਣ ਗਏ ਚੁੰਗੀ ਤੇ, ਨਾ ਕਿ ਉੱਥੇ ਰਿਪੋਰਟ ਲਿਖਾ ਕੇ ਫੇਰ ਵੀ ਆਪਾਂ ਲੱਭਦੇ ਰਹੇ, ਨਾ ਕੀ ਇਹ ਧੁੱਪ ਸੜੀ ਵੱਲ ਗਏ ਆ, ਉੱਧਰੋਂ ਲੱਭਦੇ ਲੱਭਦੇ ਸਾਨੂੰ ਨਾ ਇਹ ਪੈਟਰੋਲ ਪੰਪ ਲੱਭਾ। ਉੱਥੇ ਸਾਡਾ ਉਹੀ ਸਰਦਾਰ ਭਾਈ ਨਾ ਕੀ ਨਾ ਸਾਡੇ ਆਟੋ ਦੇ ਆਲੇ ਦੁਆਲੇ ਘੁੰਮਣ ਡਿਆ ਸੀ, ਆਟੋ ਪਛਾਣ ਲਿਆ। ਉਹ ਫਿਰ ਨਾ ਕੀ ਉਹ ਉਹਨਾਂ ਨੂੰ ਕਿਹਾ ਸਾਡਾ ਆਟੋ ਆ। ਜਦੋਂ ਅਸੀਂ ਆਟੋ ਦੇ ਲਾਗੇ ਪਹੁੰਚੇ, ਉੱਥੇ ਸਾਰਾ ਕੁਛ ਬੈਟਰੀਆਂ ਵਗੈਰਾ ਸਾਰਾ ਕੁਛ ਕੱਢ ਲਿਆ ਦਾ ਸੀ ਉਹਨਾਂ ਨੇ। ਫਿਰ ਅਸੀਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਘਰ ਵਾਲਿਆਂ ਨੂੰ ਕੀਤਾ, ਉਹਨਾਂ ਨੇ ਆਏ ਆ। ਫਿਰ ਅਸੀਂ ਚੁੰਗੀ ਤੇ ਫੇਰ ਗਏ ਆ ਸਾਰੇ ਜਣੇ। ਫਿਰ ਉਹਨਾਂ ਨੇ ਦੱਸਿਆ ਬਾਪੂ ਨੇ ਤੇ ਮੇਰੇ ਜਵਾਈ ਨੇ ਸਾਰਾ ਕੁਛ ਇਹ ਕੀਤਾ ਆ। ਫਿਰ ਉਹ ਉਹਦਾ ਜਵਾਈ ਸਾਰੀ ਦਿਹਾੜੀ ਮੰਨਿਆ ਨਹੀਂ, ਫਿਰ ਰਾਤ ਮੰਨਿਆ ਜਾ ਕੇ, ਤੇ ਮੈਂ ਇੱਦਾਂ ਇੱਦਾਂ ਉਹਨੂੰ ਪੈਸੇ ਦਾ ਲਾਲਚ ਦੇ ਕੇ ਨਾ ਤੇ 250 'ਚ ਤੇ ਮੈਂ ਉਹ ਪਿੰਡ 'ਚ ਲੈ ਗਿਆ ਆ। ਨਹਿਰ ਦੇ ਕੰਢੇ ਜਾ ਕੇ ਤੇ ਉਹਨੂੰ ਮੈਂ ਧੱਕਾ ਮਾਰਤਾ ਆ।
ਕਿੱਦਣ ਦੀ ਗੱਲ ਆ, ਕਿੱਦਣ ਦੇ ਘਰੋਂ ਗਏ?
ਘਰੋਂ ਪਰਸੋਂ ਦੇ ਗਏ ਦੇ ਆ, ਸ਼ਨੀਵਾਰ ਗਏ ਦੇ ਆ, ਤੇ ਕੱਲ੍ਹ ਦੀ ਗੱਲ ਆ ਨਾ ਕੀ ਇਹ।
ਕੋਈ ਰੰਜਿਸ਼ ਹੀ ਉਹਨਾਂ ਦੀ ਕਿ ਉਹਨਾਂ ਨਾਲ?
ਨਹੀਂ ਸਰ।
ਕੀ ਚਾਹੁੰਦੇ ਹੋ?
ਇਨਸਾਫ ਦਿਓ ਹੁਣ, ਨਿੱਕੇ ਨਿੱਕੇ ਮੇਰੇ ਬੱਚੇ ਆ। ਸਾਡੇ ਕਿਸੇ ਨਾਲ ਮਾੜੀ ਨਹੀਂ, ਅਸੀਂ ਚੰਗੀ ਨਹੀਂ ਕੀਤੀ, ਆਪਣੀ ਮਿਹਨਤ ਕਰਕੇ ਖਾਂਦੇ ਦੇ।
ਕਿੰਨੇ ਬੱਚੇ ਤੁਹਾਡੇ?
ਦੋ ਬੇਟੇ, ਦੋ ਬੱਚੇ, ਇੱਕ ਬੇਟੀ, ਇੱਕ ਬੇਟਾ।
ਕਿੰਨੀ ਕਿੰਨੀ ਉਮਰ ਆ?
ਇੱਕ ਦੀ 13 ਸਾਲ ਹੈ, ਇੱਕ 10 ਸਾਲ ਦਾ ਹੈ।